ਇਹ ਜੋ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਇੰਗਲਿਸ਼ ਵਿੱਚ ਜਾਂ ਅੰਗਰੇਜ਼ੀ ਭਾਸ਼ਾ ਵਿੱਚ ਲਿਖਿਆ ਹੋਇਆ ਬੁਲਟ ਮਾਰਕਸ। ਹਾਂਜੀ, ਬੁਲਟ ਮਾਰਕਸ। ਬੁਲਟ ਮਾਰਕਸ ਦਾ ਮਤਲਬ ਹੈ ਵੀ ਚਲਾਈਆਂ ਗਈਆਂ ਗੋਲੀਆਂ ਦੇ ਨਿਸ਼ਾਨ। ਇਹ ਉਹ ਕੰਧ ਹੈ ਜਿੱਥੇ ਅੰਗਰੇਜ਼ਾਂ ਨੇ ਗੋਲੀਆਂ ਚਲਾਈਆਂ ਸੀ ਤੇ ਅਤੇ ਆਪਣਾ ਇਤਿਹਾਸ ਅੱਜ ਵੀ ਉਹ ਅੰਗਰੇਜ਼ਾਂ ਦੇ ਜਾਣ ਤੋਂ ਕਈ ਸਾਲ ਬਾਅਦ ਵੀ ਭਾਰਤ ਨੇ ਸੰਭਾਲ ਕੇ ਰੱਖਿਆ, ਉਹ ਦੀਵਾਰ ਤੇ ਲੱਗਿਆ ਇਤਿਹਾਸ। ਇਹ ਉਹ ਇਤਿਹਾਸ ਹੈ ਜਿੱਥੇ ਲੋਕ ਇੱਕ ਸ਼ਾਂਤੀਮਈ ਢੰਗ ਨਾਲ ਮੀਟਿੰਗ ਕਰਨ ਬੈਠੇ ਸੀ ਅਤੇ ਅੰਗਰੇਜ਼ਾਂ ਅਫਸਰ ਅਤੇ ਅੰਗਰੇਜ਼ਾਂ ਨੇ ਜਨਰਲ ਡਾਇਰ ਤੇ ਹੋਰ ਅਫਸਰਾਂ ਨੇ ਮਿਲ ਕੇ ਨਿਹੱਥੇ ਭਾਰਤੀਆਂ ਤੇ ਗੋਲੀਆਂ ਚਲਾਤੀਆਂ ਸੀ। ਅਤੇ ਇਹ ਜੋ ਚਿੱਟੇ ਰੰਗ ਦੇ ਡੱਬੇ ਬਣਾਏ ਗਏ ਹਨ, ਇਹ ਉਹ ਦੀਵਾਰ ਤੇ ਬਣਾਏ ਗਏ ਹਨ ਜਿੱਥੇ ਗੋਲੀਆਂ ਲੱਗੀਆਂ ਸੀ, ਜੋ ਦੀਵਾਰ ਅੱਜ ਵੀ ਆਪਦਾ ਦਰਦ ਬਿਆਨ ਕਰਦੀ ਹੈ। ਜੇਕਰ ਇਹ ਦੀਵਾਰ ਦੇ ਕੋਲ ਜਾ ਕੇ ਖੜਿਆ ਜਾਵੇ ਤਾਂ ਇਹ ਗੋਲੀਆਂ ਲੱਗਣ ਨਾਲ ਜੋ ਲੋਕ ਸ਼ਹੀਦ ਹੋਏ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਲੋਕਾਂ ਦੀਆਂ ਚੀਕਾਂ, ਉਹਨਾਂ ਲੋਕਾਂ ਦਾ ਦਰਦ ਅੱਜ ਵੀ ਇਹ ਦੀਵਾਰ ਸੁਣਾਉਂਦੀ ਹੈ। ਪਰ ਉਸ ਨੂੰ ਸੁਣਨ ਲਈ ਧਿਆਨ ਲਗਾਉਣਾ ਜ਼ਰੂਰੀ ਹੈ। ਆਪਣੀ ਅੰਤਰ ਆਤਮਾ ਦਾ ਧਿਆਨ ਦੁਨੀਆ ਤੋਂ ਇਕੱਠਾ ਕਰਕੇ ਦੀਵਾਰ ਵੱਲ ਲਗਾਉਣਾ ਜ਼ਰੂਰੀ ਹੈ। ਇਹ ਸੋਚਣਾ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਉਹਨਾਂ ਲੋਕਾਂ ਨੇ ਅੰਗਰੇਜ਼ਾਂ ਦੇ ਜ਼ਬਰ ਤੇ ਜਨਾਹ ਦਾ ਮੁਕਾਬਲਾ ਕੀਤਾ ਅਤੇ ਆਪਣੀਆਂ ਜਾਨਾਂ ਗਵਾ ਦਿੱਤੀਆਂ, ਜਿਨ੍ਹਾਂ ਦੇ ਭੈਣ ਭਰਾ, ਜਿਨ੍ਹਾਂ ਦੇ ਪੁੱਤ, ਜਿਨ੍ਹਾਂ ਦੇ ਮਾਂ ਪਿਓ, ਕਈਆਂ ਦੇ ਪਤੀ ਅਤੇ ਕਈਆਂ ਦੇ ਰਖਵਾਲੇ ਇੱਥੇ ਸ਼ਹੀਦ ਹੋਏ। ਕਿਉਂ ਹੋਏ? ਦੇਸ਼ ਲਈ। ਦੇਸ਼ ਨੂੰ ਅੰਗਰੇਜ਼ਾਂ ਦੀ ਜ- ਗੁਲਾਮੀ ਦੀਆਂ ਜੰਜੀਰਾਂ ਤੋਂ ਛੁਡਾਉਣ ਵਾਸਤੇ ਹੱਸਦੇ ਹੱਸਦੇ ਆਪਦੀਆਂ ਜਾਨਾਂ ਕੁਰਬਾਨ ਕਰ ਗਏ ਅਤੇ ਉਹ ਦੀਵਾਰ ਅੱਜ ਇਤਿਹਾਸਕ ਦੀਵਾਰ ਬਣ ਗਈ ਹੈ, ਜੋ ਤੁਸੀਂ ਵੇਖ ਰਹੇ ਹੋ ਚਿੱਟੇ ਰੰਗ ਦੇ ਡੱਬੇ ਜਿੱਥੇ ਗੋਲੀਆਂ ਲੱਗੀਆਂ ਤੇ ਉਹਨਾਂ ਨੂੰ ਅੱਜ ਵੀ ਸੰਭਾਲ ਕੇ ਰੱਖਿਆ ਹੈ ਪੰਜਾਬ ਦੀ ਵਿਰਾਸਤ ਨੇ, ਤਾਂ ਜੋ ਅੱਜ ਕੱਲ੍ਹ ਦੇ ਜੋ ਯੂਥ ਹੈ ਕਹਿੰਦੇ ਹਨ ਕਿ ਬਜ਼ੁਰਗਾਂ ਨੇ ਸਾਡੇ ਲਈ ਕੀ ਕੀਤਾ ਹੈ, ਉਹ ਆਹ ਕੀਤਾ ਹੈ, ਉਹ ਵਿਖ ਰਿਹਾ ਹੈ, ਉਹ ਸੰਜੋਇਆ ਗਿਆ ਹੈ ਤਾਂ ਜੋ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕੀਤਾ ਜਾ ਸਕੇ। ਅੱਜ ਕੱਲ੍ਹ ਫੈਲ ਰਹੀਆਂ ਸਮਾਜ ਵਿੱਚ ਕੁਰੀਤੀਆਂ ਤੋਂ ਬਚਿਆ ਜਾ ਸਕੇ ਅਤੇ ਸ਼ਹੀਦਾਂ ਨੂੰ ਸਲਾਮ ਕੀਤਾ ਜਾ ਸਕੇ, ਜਿਨ੍ਹਾਂ ਕਰਕੇ ਮੈਂ ਤੇ ਤੁਸੀਂ, ਹਾਂਜੀ ਮੈਂ ਬੋਲਣ ਵਾਲਾ ਅਤੇ ਤੁਸੀਂ ਸੁਣਨ ਤੇ ਵੇਖਣ ਵਾਲੇ, ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਖੁੱਲ੍ਹੀ ਹਵਾ ਵਿੱਚ ਸਾਹ ਲੈ ਰਹੇ ਹਾਂ। ਜੇਕਰ ਅੱਜ ਇੱਥੇ ਅੰਗਰੇਜ਼ ਹੁੰਦੇ ਤਾਂ ਤੁਸੀਂ ਤੇ ਮੈਂ ਇਹ ਆਜ਼ਾਦੀ ਦਾ ਆਨੰਦ ਨਹੀਂ ਮਾਣ ਸਕਦੇ ਸੀ, ਖੁੱਲ੍ਹੀ ਹਵਾ 'ਚ ਸਾਹ ਨਹੀਂ ਲੈ ਸਕਦੇ ਸੀ। ਇਹ ਅੰਗਰੇਜ਼ਾਂ ਦੇ ਜ਼ੁਲਮ ਬਿਆਨ ਕਰਦੀ ਦੀਵਾਰ ਹੈ। ਹਾਂਜੀ, ਇਹ ਦੀਵਾਰ ਪੰਜਾਬ ਦੇ ਵਿੱਚ ਬਣੀ ਹੋਈ ਹੈ, ਇੱਕ ਇਤਿਹਾਸਕ ਸ਼ਹਿਰ 'ਚ ਬਣੀ ਹੋਈ ਹੈ, ਇੱਕ ਇਤਿਹਾਸਕ ਦੀਵਾਰ ਹੈ ਜਿੱਥੇ ਜਾ ਕੇ ਅੱਜ ਵੀ ਸਰੀਰ ਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਹਨ। ਇਹ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਕਿ ਉਹ ਦੇਸ਼ ਭਗਤ ਕਿਸ ਮਿੱਟੀ ਦੇ ਬਣੇ ਹੋਣਗੇ, ਜਿਨ੍ਹਾਂ ਨੇ ਛੋਟੀ ਉਮਰ ਤੇ ਵੱਡੀ ਉਮਰ ਵਿੱਚ ਇਕੱਠਿਆਂ ਸੁਮੇਲ ਕਰਕੇ ਆਜ਼ਾਦੀ ਲਈ ਸ਼ਾਂਤੀਮਈ ਢੰਗ ਨਾਲ ਆਦੀਆਂ ਕੁਰਬਾਨੀਆਂ ਦਿੱਤੀਆਂ ਅਤੇ ਅੱਜ ਦੇਸ਼ ਆਜ਼ਾਦ ਹੋਇਆ ਹੈ ਤੇ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਕੀ ਉਹਨਾਂ ਦੇ ਸੁਪਨੇ ਸਾਕਾਰ ਕਰ ਰਹੇ ਹਾਂ? ਉਹ ਵੀ ਇਹ ਸੋਚਦੇ ਹੋਣਗੇ ਕਿ ਜੋ ਕੁਰੀਤੀਆਂ ਪੰਜਾਬ ਵਿੱਚ ਆ ਗਈਆਂ ਹਨ, ਦੇਸ਼ ਵਿੱਚ ਆ ਗਈਆਂ ਹਨ, ਕਿ ਇਸ ਕਰਕੇ ਆਜ਼ਾਦੀ ਮੰਗਦੇ ਸੀ। ਇਹ ਸੋਚਣ ਦਾ ਵਿਸ਼ਾ ਹੈ ਕਿ ਅਸੀਂ ਉਹਨਾਂ ਦੇ ਸੁਪਨੇ ਸਾਕਾਰ ਕਰ ਰਹੇ ਹਾਂ, ਉਹਨਾਂ ਦੁਆਰਾ ਵਿਖਾਏ ਗਏ ਰਸਤੇ ਤੇ ਚੱਲ ਰਹੇ ਹਾਂ। ਇਹ ਵੱਡਾ ਸਵਾਲ ਖੜ੍ਹਾ ਹੋਇਆ ਹੈ, ਕਿਉਂਕਿ ਅੱਜ ਕੱਲ੍ਹ ਦਾ ਜੋ ਯੂਥ ਹੈ, ਜੋ ਨੌਜਵਾਨ ਹੈ, ਉਹ ਨਸ਼ਿਆਂ ਵੱਲ ਭੱਜਦਾ ਜਾ ਰਿਹਾ ਹੈ, ਮੋਬਾਈਲਾਂ ਵੱਲ ਭੱਜਦਾ ਜਾ ਰਿਹਾ ਹੈ, YouTube, Facebook, Instagram ਵੱਲ ਭੱਜਦਾ ਜਾ ਰਿਹਾ ਹੈ। ਦੇਸ਼ ਲਈ ਕੰਮ ਕਰਨ ਦੀ ਬਜਾਏ ਦੇਸ਼ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਿਹਾ ਹੈ, ਜਿਨ੍ਹਾਂ ਤੋਂ ਆਜ਼ਾਦੀ ਕੁਰਬਾਨੀਆਂ ਦੇ ਕੇ ਭਾਰਤ ਦੇ ਸ਼ਹੀਦਾਂ ਨੇ ਲਈ ਸੀ, ਜਿਨ੍ਹਾਂ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਵੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਸੰਜੋ ਕੇ ਰੱਖੀਆਂ ਹੋਈਆਂ ਹਨ। ਇਹ ਉਹ ਤਸਵੀਰਾਂ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ। ਜੋ ਤੁਸੀਂ ਵੇਖ ਰਹੇ ਹੋ, ਇਹ ਉਹਨਾਂ ਸ਼ਹੀਦਾਂ ਦੀਆਂ ਅਸਥੀਆਂ ਦਾ ਕਲਸ਼ ਹੈ, ਜੋ ਕਿ ਅੰਗਰੇਜ਼ਾਂ ਕੋਲੋਂ ਸ਼ਹੀਦ ਹੋਣ ਤੋਂ ਬਾਅਦ ਲਿਆਂਦਾ ਗਿਆ ਅਤੇ ਸੰਭਾਲ ਕੇ ਰੱਖਿਆ ਗਿਆ। ਇਹ ਕਿਵੇਂ ਕਿਵੇਂ ਕੀ ਕੀ ਹੋਇਆ, ਇਹ ਤਸਵੀਰਾਂ ਵੀ ਬਿਆਨ ਕਰਦੀਆਂ ਹਨ। ਹਾਂਜੀ, ਇਹ ਤਸਵੀਰਾਂ ਵੀ ਮੂੰਹੋਂ ਬੋਲਦੀਆਂ ਹਨ। ਇੱਥੇ ਜਾ ਕੇ ਸੁਣਨ ਲਈ ਕੰਨ ਵੀ ਚਾਹੀਦੇ ਹਨ ਅਤੇ ਸਮਝਣ ਲਈ ਦਿਮਾਗ ਵੀ ਚਾਹੀਦਾ ਹੈ, ਕਿਉਂਕਿ ਇਹ ਇਹਨਾਂ ਨੇ ਕਿਉਂ ਸ਼ਹੀਦੀ ਲਈ ਸੀ? ਇਹਨਾਂ ਨੇ ਲਈ ਸੀ ਆਪਣੇ ਵਾਸਤੇ, ਆਪਦੀਆਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਵਾਸਤੇ। ਇਹ ਅਮਰ ਜੋਤੀ ਜਗ ਰਹੀ ਹੈ, ਜਿੱਥੇ ਮੈਂ ਜਾ ਕੇ ਰਿਕਾਰਡ ਕੀਤੀ ਅਤੇ ਸ਼ੀਸ਼ ਨਿਵਾਇਆ। ਇੱਥੇ ਲੋੜ ਹੈ ਸਭ ਨੂੰ, ਸਮੂਹ ਪੰਜਾਬ ਵਾਸੀਆਂ ਨੂੰ ਜਾ ਕੇ ਸ਼ੀਸ਼ ਨਿਵਾਉਣ ਦੀ। ਹਾਂਜੀ, ਇਹ ਅੰਮ੍ਰਿਤਸਰ ਦੇ ਵਿੱਚ ਬਣਿਆ ਜਲਿਆਂਵਾਲਾ ਬਾਗ ਹੈ, ਜੋ ਦੀਵਾਰਾਂ ਬੋਲ ਰਹੀਆਂ ਹਨ। ਇੱਥੇ ਕੀ ਕੁਝ ਹੋਇਆ ਸੀ। ਇਸ ਤੋਂ ਬਾਅਦ ਹੀ ਸ਼ਹੀਦਾਂ ਦੇ ਸਰਤਾਜ ਕਹੇ ਜਾਣ ਵਾਲੇ ਸ਼ਹੀਦ ਭਗਤ ਸਿੰਘ ਦਾ ਮਨ ਇਕੱਠਾ ਹੋਇਆ ਅਤੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਲਈ ਲੜਨ ਨੂੰ ਉਹ ਤਿਆਰ ਹੋਏ। ਇਹ ਉਹ ਤਸਵੀਰਾਂ ਵਿਖਾਈਆਂ ਗਈਆਂ ਹਨ ਕਿ ਕਿਵੇਂ ਨਿਹੱਥੇ ਲੋਕ ਇੱਥੇ ਜਾਂਦੇ ਸੀ ਮੀਟਿੰਗ ਕਰਨ ਲਈ, ਤੇ ਜਿੱਥੇ ਅੰਗਰੇਜ਼ਾਂ ਨੇ ਆਦਾ ਜ਼ੁਲਮ ਕੀਤਾ, ਅੰਗਰੇਜ਼ਾਂ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਨ੍ਹਾਂ ਦਾ ਬਦਲਾ ਲਿਆ ਗਿਆ ਅਤੇ ਦੇਸ਼ ਵਿੱਚ ਆਜ਼ਾਦੀ ਦੀ ਲਹਿਰ ਨੂੰ ਤੇਜ਼ ਕੀਤਾ ਗਿਆ। ਜਿੱਥੇ ਬੋਲਦੇ ਹੋਏ ਲਾਲਾ ਲਾਜਪਤ ਰਾਏ ਨੇ ਕੀ ਕਿਹਾ, ਉਹ ਅੱਜ ਵੀ ਲਿਖਿਆ ਹੋਇਆ ਹੈ, ਉਹ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਜਿੱਥੇ ਉਹਨਾਂ ਨੇ ਕਿਹਾ ਕਿ ਸਾਡੇ ਉੱਤੇ ਪਈ ਇੱਕ ਇੱਕ ਲਾਠੀ ਅੰਗਰੇਜ਼ਾਂ ਦੇ ਤਬੂਤ ਦਾ ਆਖਰੀ ਕਿੱਲ ਸਾਬਤ ਹੋਵੇਗੀ। ਅਤੇ ਵਾਕਿਆ ਹੀ ਇਸ ਤੋਂ ਬਾਅਦ ਦੇਸ਼ ਵਿੱਚ ਕ੍ਰਾਂਤੀ ਦੀ ਲਹਿਰ ਦੌੜ ਗਈ ਅਤੇ ਅੰਗਰੇਜ਼ਾਂ ਨੂੰ ਇੱਥੋਂ ਕੱਢਿਆ ਗਿਆ। ਲੋੜ ਹੈ ਉਹਨਾਂ ਤੇ ਵਿਖਾਏ ਰਸਤੇ ਤੇ ਚੱਲਣ ਦੀ। ਆਓ ਕਰੀਏ ਇੱਕ ਵਾਰ ਤੁਸੀਂ ਵੀ ਮੇਰੇ ਨਾਲ ਨਮਨ ਅਤੇ ਬੋਲੋ ਜੈ ਹਿੰਦ, ਜੈ ਭਾਰਤ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।